ਜਦੋਂ ਤੁਸੀਂ ਗੁਰਦਾਸਪੁਰ ਤੋਂ ਪਠਾਨਕੋਟ ਨੂੰ ਜਾਂਦੇ ਹੋ ਤਾਂ ਕੋਟਲੀ ਪੁਲ ਆਉਂਦਾ ਹੈ। ਇਹ ਕੋਟਲੀ ਪੁਲ ਹੈ ਔਰ ਦੱਸ ਦਈਏ ਇੱਕ ਨਾਕਾਮੀ ਹੈ ਜਾਂ ਇਹ ਕਾਮਯਾਬੀ ਹੈ, ਕੀ ਹੈ ਕਿ ਤੁਸੀਂ ਵੇਖ ਸਕਦੇ ਹੋ ਕਿ ਹਾਈਵੇ ਦੇ ਉੱਤੇ ਜੋ ਪੁਲ ਬਣੇ ਹੁੰਦੇ ਨੇ, ਦਰਿਆਵਾਂ ਉੱਤੇ ਜੋ ਪੁਲ ਬਣੇ ਹੁੰਦੇ ਨੇ, ਜੋ ਪੈਚ ਵਰਕ ਹੈ, ਜਦੋਂ ਪੁਲ ਦੇ ਉੱਤੇ ਪੈਚ ਵਰਕ ਕਰਵਾਓਗੇ ਤਾਂ ਗੱਡੀਆਂ ਦੀ ਠੱਕ ਠੱਕ ਨਾਲ ਪੁਲ ਦੀ ਮਿਆਦ ਘਟੇਗੀ, ਕਿਉਂਕਿ ਗੱਡੀਆਂ ਠੱਕ ਠੱਕ ਕਰਦੀਆਂ ਨੇ। ਔਰ ਸਰਕਾਰਾਂ ਨੂੰ ਜਾਂ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰ ਦਈਏ ਕਿ ਜਦੋਂ ਪੈਚ ਵਰਕ ਕਰਨਾ ਤਾਂ ਲਿੰਕ ਸੜਕਾਂ ਦੇ ਉੱਤੇ ਜਾਂ ਪੁਲ ਤੋਂ ਥੱਲੇ ਜੋ ਸੜਕ ਹੁੰਦੀ ਆ, ਉਸ ਦੇ ਉੱਤੇ ਪੈਚ ਵਰਕ ਹੁੰਦਾ, ਨਾ ਕਿ ਪੁਲ ਦੇ ਉੱਤੇ ਹੁੰਦਾ। ਜਦੋਂ ਪੁਲ ਦੇ ਉੱਤੇ ਤੁਸੀਂ ਪੈਚ ਵਰਕ ਕਰਦੇ ਹੋ ਤਾਂ ਗੱਡੀਆਂ ਦੀ ਠੱਕ ਠੱਕ ਦੇ ਨਾਲ ਪੁਲ ਦੀ ਮਿਆਦ ਘਟਦੀ ਹੈ। ਇਹ ਬਹੁਤ ਸਿਆਣਿਆਂ ਨੂੰ ਵੀ ਪਤਾ ਹੈ ਔਰ ਪੜ੍ਹੀ ਲਿਖੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਪਤਾ ਹੈ। ਜੇ ਗੱਲ ਕਰੀਏ ਤਾਂ ਜਿਹੜੇ ਸੰਬੰਧਿਤ ਮਹਿਕਮੇ ਇਸ ਪੁਲਾਂ ਦਾ ਕੰਮ ਕਰਦੇ ਨੇ ਜਾਂ ਜਿਹੜੀਆਂ ਸਰਕਾਰਾਂ ਇਸ ਪੁਲਾਂ ਉੱਤੇ ਪੈਚ ਵਰਕ ਕਰਨ ਦਾ ਜ਼ਿੰਮੇਵਾਰੀ ਦਿੰਦੀਆਂ ਨੇ, ਉਹਨਾਂ ਨੂੰ ਇਹ ਸੋਚ ਹੋਣੀ ਚਾਹੀਦੀ ਆ ਕਿ ਪੈਚ ਵਰਕ ਪੁਲ ਦੇ ਉੱਤੇ ਕਰਨ ਨਾਲ ਪੁਲ ਦੀ ਮਿਆਦ ਘਟਦੀ ਆ, ਕਿਉਂਕਿ ਪੁਲ ਜੋ ਹੈ ਉਹ ਜਦੋਂ ਗੱਡੀਆਂ ਨਾਲ ਠੱਕ ਠੱਕ ਕਰੇਗਾ ਤਾਂ ਕੋਈ ਨਾ ਕੋਈ ਕਿਤੇ ਨਾ ਕਿਤੇ ਗੈਪ ਵਧੇਗਾ। ਜੇ ਥੋੜ੍ਹੀ ਬਹੁਤੀ ਤੇੜ ਆਈ ਹੋਵੇਗੀ ਤਾਂ ਵੱਡੀ ਹੋਵੇਗੀ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਇਹ ਪੈਚ ਵਰਕ ਕੀਤਾ, ਇਹ ਕੋਟਲੀ ਵਾਲੇ ਪੁਲ ਦੇ ਉੱਤੇ ਇੱਕ ਪੈਚ ਵਰਕ ਹੋਇਆ। ਔਰ ਜੇ ਗੱਲ ਕਰੀਏ ਤਾਂ ਜਦੋਂ ਗੱਡੀਆਂ ਇਸ ਪੈਚ ਵਰਕ ਤੋਂ ਲੰਘਦੀਆਂ ਤਾਂ ਆਵਾਜ਼ ਦੇ ਵਿੱਚ ਫਰਕ ਪੈਂਦਾ, ਤਾਂ ਹੁਲਾਰੇ 'ਚ ਫਰਕ ਪੈਂਦਾ, ਤਾਂ ਪੁਲ ਦਾ ਜਿਹੜਾ ਸਾਊਂਡ ਹੈ ਉਹ ਬਦਲ ਜਾਂਦਾ। ਤਾਂ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਪੈਚ ਵਰਕ ਆ ਪੁਲ ਤੇ ਨਹੀਂ ਹੋਣੇ ਚਾਹੀਦੇ। ਪੁਲ ਦਾ ਪੈਚ ਵਰਕ ਤੋਂ ਬਗੈਰ ਪ੍ਰੀ ਮਿਕਸ ਜਿਹੜਾ ਬਰਾਬਰ ਲੈਵਲ ਤੇ ਪਾਉਣਾ ਚਾਹੀਦਾ, ਤਾਂ ਜੋ ਪੁਲ ਨੂੰ ਮਹਿਸੂਸ ਨਾ ਹੋਵੇ ਕਿ ਗੱਡੀਆਂ ਜਿਹੜੀਆਂ ਉੱਤੋਂ ਲੰਘ ਰਹੀਆਂ ਨੇ, ਪੁਲ ਨੂੰ ਕੋਈ ਖਤਰਾ ਨਾ ਹੋਵੇ, ਪੁਲ ਨੂੰ ਕੋਈ ਨੁਕਸਾਨ ਨਾ ਹੋਵੇ। ਔਰ ਥੱਲੇ ਜੋ ਪੁਲ ਦੇ ਹੇਠਾਂ ਜੋ ਵੀ ਕਨਵੈਂਸ ਖੜ੍ਹੇ ਨੇ, ਉਹਨਾਂ ਨੂੰ ਵੀ ਮਹਿਸੂਸ ਨਾ ਹੋਵੇ ਕਿ ਕੋਈ ਉੱਤੋਂ ਦੀ ਗੁਜ਼ਰ ਰਿਹਾ, ਕੋਈ ਪੁਲ ਦੇ ਉੱਤੋਂ ਦੀ ਲੰਘ ਰਿਹਾ। ਇਹ ਤੁਸੀਂ ਵੇਖ ਸਕਦੇ ਹੋ ਕਿ ਕਿਹੜੇ ਇੰਜੀਨੀਅਰ ਦੀ ਸਿਆਣਪ ਹੈ ਔਰ ਕਿਹੜੇ ਇੰਜੀਨੀਅਰ ਨੇ ਇਹ ਟੈਕਨੀਕ ਲਗਾਈ ਹੈ, ਇਹ ਦਿਮਾਗ ਲਗਾਇਆ ਕਿ ਪੁਲ ਦੇ ਉੱਤੇ ਹੀ ਪੈਚ ਵਰਕ ਕਰ ਦਿੱਤਾ ਹੈ। ਹਜ਼ਾਰਾਂ ਸੜਕਾਂ ਨੇ ਪੰਜਾਬ ਦੇ ਵਿੱਚ, ਲੱਖਾਂ ਸੜਕਾਂ ਨੇ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪੈਚ ਵਰਕ ਦੀ ਜ਼ਰੂਰਤ ਹੈ। ਉਹ ਸੜਕਾਂ ਉੱਤੇ ਪੈਚ ਵਰਕ ਤਾਂ ਚੱਲਦਾ ਹੈ, ਲੇਕਿਨ ਪੁਲ ਦੇ ਉੱਤੇ ਪੈਚ ਵਰਕ ਕਰਨਾ ਕਿਤੇ ਨਾ ਕਿਤੇ ਪੁਲ ਦਾ ਖਤਰਾ ਜਿਹੜਾ ਉਹ ਵੱਧਦਾ ਹੈ, ਪੁਲ ਦਾ ਨੁਕਸਾਨ ਜਿਹੜਾ ਉਹ ਵੱਧਦਾ ਹੈ। ਦੱਸ ਦਈਏ ਕਿ ਅਸੀਂ ਕੋਟਲੀ ਨਹਿਰ ਤੇ ਖੜ੍ਹੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਤਸਵੀਰ ਵਿਖਾਈ ਜਾਵੇ ਕਿ ਇੱਕ ਤਰਫ ਨਹਿਰ ਚੱਲ ਰਹੀ ਹੈ, ਇਹ ਪਾਣੀ ਜੋ ਚੱਲ ਰਿਹਾ, ਇਹ ਨਹਿਰ ਦੇ ਉੱਤੇ ਕੋਟਲੀ ਦਾ ਪੁਲ ਹੈ ਔਰ ਹਜ਼ਾਰਾਂ ਗੱਡੀਆਂ ਦਿਨ ਚੋਂ ਇੱਥੇ ਗੁਜ਼ਰਦੀਆਂ ਨੇ। ਔਰ ਜਦੋਂ ਪੈਚ ਵਰਕ ਕਰ ਦਿੰਦੇ ਹੋ, ਕਿਸੇ ਖੱਡੇ ਨੂੰ ਪੈਚ ਵਰਕ ਕਰਦੇ ਹੋ, ਤਾਂ ਫਿਰ ਪੈਚ ਵਰਕ ਦੀ ਨਿਸ਼ਾਨੀ ਜਿਹੜੀ ਆ, ਜਾਂ ਪ੍ਰੋਪਰ ਉਸ ਨੂੰ ਬਰਾਬਰ ਕਰਿਆ ਕਰੋ ਤੇ ਜਾਂ ਫਿਰ ਪੈਚ ਵਰਕ ਕਰਨ ਦੀ ਬਜਾਏ ਇਸ ਦੇ ਉੱਤੇ ਇੱਕ ਟੱਕ ਤੋਂ ਲੈ ਕੇ ਦੂਸਰੇ ਟੱਕ ਤੱਕ ਪ੍ਰੋਪਰ ਪ੍ਰੀਮਿਕਸ ਪਾਇਆ ਜਾਵੇ, ਤਾਂ ਜੋ ਪੁਲ ਨੂੰ ਕੋਈ ਵੀ ਹੁਲਾਰਿਆਂ ਦਾ ਨੁਕਸਾਨ ਨਾ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਛੋਟੀ ਮੋਟੀ ਤਰੇੜ ਹੈ ਉਹ ਵਧੇ ਨਾ। ਇਹ ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਕੋਟਲੀ ਪੁਲ ਦੀਆਂ ਵਿਖਾ ਰਹੇ ਹਾਂ।
ਔਰ ਜੇ ਗੱਲ ਕਰੀਏ ਤਾਂ ਇਸ ਤਰ੍ਹਾਂ ਦੇ ਪੈਚ ਵਰਕ ਬਹੁਤ ਸਾਰੇ ਪੰਜਾਬ ਦੇ ਜਿੰਨੇ ਵੀ ਫਲਾਈਓਵਰ ਨੇ ਜਾਂ ਪੁਲ ਨੇ ਜਾਂ ਬ੍ਰਿਜ ਨੇ, ਇਹਨਾਂ ਸਾਰਿਆਂ ਦੇ ਉੱਤੇ ਇਹ ਪੈਚ ਵਰਕ ਕਰ ਦਿੰਦੇ ਨੇ ਔਰ ਆਪਣਾ ਖਾਨਾ ਪੂਰਤੀ ਕਰਦੇ ਆ। ਲੇਕਿਨ ਖਾਨਾ ਪੂਰਤੀ ਪੁਲ ਦੇ ਉੱਤੇ ਇਹ ਕਿਤੇ ਨਾ ਕਿਤੇ ਨੁਕਸਾਨਦੇਹ ਆ। ਔਰ ਅਸੀਂ ਜਨਤਾ ਨੂੰ ਬੇਨਤੀ ਕਰਦੇ ਆ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸੰਬੰਧਿਤ ਮਹਿਕਮਿਆਂ ਦੇ ਧਿਆਨ ਵਿੱਚ ਆ ਜਾਵੇ, ਤਾਂ ਜੋ ਸਰਕਾਰਾਂ ਦੇ ਧਿਆਨ ਵਿੱਚ ਆ ਜਾਵੇ। ਜੇ ਖਬਰ ਚੰਗੀ ਲੱਗੀ ਆ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਕੈਮਰਾਮੈਨ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।